ਦਿੱਲੀ ਨੂੰ ਆਤਿਸ਼ੀ ਦੇ ਰੂਪ ਵਿੱਚ ਨਵਾਂ ਮੁੱਖ ਮੰਤਰੀ ਮਿਲ ਗਿਆ ਹੈ। ਆਤਿਸ਼ੀ ਨੇ ਸ਼ਨੀਵਾਰ ਨੂੰ ਦਿੱਲੀ ਦੇ 17ਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਉਪ ਰਾਜਪਾਲ ਵੀ ਕੇ ਸਕਸੇਨਾ ਨੇ ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਦੀ ਸਹੁੰ ਚੁਕਾਈ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ 5 ਵਿਧਾਇਕਾਂ ਨੇ ਵੀ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕੀ। ਇਸ ਵਿੱਚ 4 ਪੁਰਾਣੇ ਚਿਹਰੇ ਸਨ, ਜਦੋਂ ਕਿ ਇੱਕ ਨਵੇਂ ਚਿਹਰੇ ਨੂੰ ਮੁਕੇਸ਼ ਅਹਲਾਵਤ ਦੇ ਰੂਪ ਵਿੱਚ ਸ਼ਾਮਲ ਕੀਤਾ ਗਿਆ। ਆਤਿਸ਼ੀ ਦਿੱਲੀ ਦੀ ਕਾਰਜਕਾਰੀ ਸੀਟ ਤੋਂ ਵਿਧਾਇਕ ਸਨ। 2020 ਵਿੱਚ ਪਹਿਲੀ ਵਾਰ ਉਹ ਚੋਣ ਜਿੱਤੀ ਅਤੇ ਵਿਧਾਇਕ ਚੁਣੀ ਗਈ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਮੰਤਰੀ ਸਤਿੰਦਰ ਜੈਨ ਦੇ ਅਸਤੀਫੇ ਤੋਂ ਬਾਅਦ ਆਤਿਸ਼ੀ 2023 ਵਿੱਚ ਪਹਿਲੀ ਵਾਰ ਮੰਤਰੀ ਬਣੇ ਸਨ। ਪੜ੍ਹਾਈ ਦੇ ਨਾਲ ਨਾਲ ਉਹ ਕਈ ਮੰਤਰਾਲਿਆਂ ਦੀਆਂ ਜ਼ਿੰਮੇਵਾਰੀਆਂ ਵੀ ਸੰਭਾਲ ਰਹੀ ਸੀ। ਉਹ ਪਾਰਟੀ ਨਾਲ ਜੁੜੇ ਸਿਆਸੀ ਮੁੱਦਿਆਂ 'ਤੇ ਬਹੁਤ ਬੋਲਦੇ ਸਨ ਅਤੇ ਆਪਣੇ ਵਿਚਾਰ ਵੀ ਪ੍ਰਗਟ ਕਰਦੇ ਸਨ। ਅਤੇ ਹੁਣ ਦਿੱਲੀ ਨੂੰ ਆਤਿਸ਼ੀ ਦੇ ਰੂਪ ਵਿੱਚ ਨਵਾਂ ਮੁੱਖ ਮੰਤਰੀ ਮਿਲ ਗਿਆ ਹੈ। ਆਤਿਸ਼ੀ ਨੇ ਸ਼ਨੀਵਾਰ ਨੂੰ ਦਿੱਲੀ ਦੇ 17ਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਪਤਨੀ ਮਾਧੁਮਿਤਾ ਦੇ ਦੁਖਦਾਇਕ ਅਤੇ ਬੇਵਰਤੀ ਦੇਹਾਂਤ ਦੇ ਦੁੱਖ ਪ੍ਰਗਟ ਕੀਤਾ, ਜਿਨ੍ਹਾਂ ਦਾ ਸੰਖੇਪ ਬਿਮਾਰੀ ਕਾਰਨ ਦੇਹਾਂਤ ਹੋ ਗਿਆ। ਉਹ 53 ਸਾਲਾਂ ਦੇ ਸਨ ਅਤੇ ਆਪਣੇ ਪਿੱਛੇ ਪਤੀ ਅਤੇ ਦੋ ਧੀਆਂ ਨੂੰ ਛੱਡ ਗਏ। ਇੱਕ ਸ਼ੋਕ ਸੰਦੇਸ਼ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਨੂੰ ਮਧੁਮਿਤਾ ਜੀ ਦੇ ਦੇਹਾਂਤ ਬਾਰੇ ਜਾਣ ਕੇ ਬਹੁਤ ਦੁੱਖ ਹੋਇਆ, ਜੋ ਆਪਣੇ ਪਰਿਵਾਰ ਦੀ ਤਾਕਤ ਅਤੇ ਆਪਣੀ ਪਤੀ ਦੀ ਸਫਲਤਾ ਲਈ ਪ੍ਰੇਰਣਾ ਸਰੋਤ ਸਨ। ਉਹਨਾਂ ਕਿਹਾ ਕਿ ਇਹ ਸਮਾਜ ਲਈ ਅਤੇ ਖਾਸ ਕਰਕੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ। ਭਗਵੰਤ ਮਾਨ ਨੇ ਕਿਹਾ ਕਿ ਮਧੁਮਿਤਾ ਜੀ ਇੱਕ ਪਵਿੱਤਰ ਰੂਹ ਸਨ, ਜਿਨ੍ਹਾਂ ਨੇ ਆਪਣੇ ਪਤੀ ਕੁੰਵਰ ਵਿਜੇ ਪ੍ਰਤਾਪ ਨੂੰ ਬਤੌਰ ਪੁਲਿਸ ਅਧਿਕਾਰੀ ਅਤੇ ਹੁਣ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਵਜੋਂ ਮਾਨਵਤਾ ਦੀ ਮਿਸਾਲੀ ਸੇਵਾ ਕਰਨ ਲਈ ਪੂਰਨ ਸਹਿਯੋਗ ਦਿੱਤਾ। ਪਰਿਵਾਰ ਨਾਲ ਦਿਲੀ ਹਮਦਰਦੀ ਪ੍ਰਗਟ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਸਦੀਵੀ ਨਿਵਾਸ ਦੇਣ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਪੰਜਾਬ ਵਿੱਚ ਪ੍ਰਾਈਵੇਟ ਹਸਪਤਾਲ ਅਤੇ ਨਰਸਿੰਗ ਹੋਮ ਐਸੋਸੀਏਸ਼ਨ ਦੁਆਰਾ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਨੂੰ ਰੋਕਣ ਦੀ ਨਿਖੇਧੀ ਕੀਤੀ ਹੈ। ਇਸ ਸਕੀਮ ਤੋਂ ਇਲਾਵਾ ਸਰਕਾਰੀ ਸਿਹਤ ਬੀਮਾ ਯੋਜਨਾਵਾਂ ਅਧੀਨ ਕੈਸ਼ਲੈਸ ਇਲਾਜ ਵੀ ਬੰਦ ਕਰ ਦਿੱਤਾ, ਜਿਸ ਮਗਰੋਂ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਹਨ।
ਦੇਸ਼ ਦੇ ਹੈਲਥ ਮਿਨਿਸਟਰ ਔਰ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਜੀ ਨੇ ਹੈਲਥ, ਕਿਉਂਕਿ ਉਹ ਹੈਲਥ ਮਿਨਿਸਟਰ ਹੈ, ਉਹਨੂੰ ਲੈ ਕੇ ਪੰਜਾਬ ਬਾਰੇ ਇੱਕ ਟਿੱਪਣੀ ਕੀਤੀ ਹੈ। ਔਰ ਅੱਜ ਵੀ ਭਾਜਪਾ ਦੇ ਇੱਕ ਦਿੱਲੀ ਤੋਂ ਸਿੱਖ ਨੇਤਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ।
ਸਵਾਲ ਇਹ ਪੰਜਾਬ ਤੇ ਖੜੇ ਕਰ ਰਿਹਾ, ਪਰ ਤਸਵੀਰ ਬਿਲਕੁਲ ਉਲਟ ਹੈ। ਔਰ ਮੈਂ ਪੰਜਾਬ ਨਾਲ ਭਾਜਪਾ ਵੱਲੋਂ ਹੋ ਰਹੇ ਵਿਤਕਰੇ ਨੂੰ ਲੈ ਕੇ ਪੂਰੀ ਤਸਵੀਰ ਜਿਹੜੀ ਹੈ ਵਿਦ ਫੈਕਟ ਮੈਂ ਤੁਹਾਡੇ ਸਾਹਮਣੇ ਅੱਜ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ। ਦੇਸ਼ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਦਾ ਤੇ ਉਹ ਹਾਲ ਹੈ ਕਿ ਚੋਰੀ ਵੀ ਉੱਤੋਂ ਸੀਨਾ ਚੋਰੀ, ਔਰ ਚੋਰੀ ਵੀ ਇੱਕ ਸੈਕਟਰ 'ਚ ਨਹੀਂ। ਇਹ ਕਹਿੰਦੇ ਜੀ ਪੰਜਾਬ ਸਰਕਾਰ ਆਯੁਸ਼ਮਾਨ ਜਿਹੜੀ ਸਕੀਮ ਹੈ ਉਹਨੂੰ ਲੈ ਕੇ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਭਾਜਪਾ ਦੇ ਲੋਕਾਂ ਨੂੰ ਵੀ ਕਿ ਜਿਹੜੀ 320 ਕਰੋੜ ਰੁਪਏ ਹੈਲਥ ਸੈਕਟਰ ਦੇ ਜਾਰੀ ਹੋਣੇ ਚੋਂ 220 ਕਰੋੜ ਰੁਪਇਆ ਤੇ ਭਾਰਤ ਸਰਕਾਰ ਦਾ ਹਿੱਸਾ ਹੈ, ਜਿਹੜਾ ਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਦਾ 950 ਕਰੋੜ ਰੁਪਇਆ ਪੰਜਾਬ ਦਾ ਪੈਸਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਨਹੀਂ ਜਾ ਰਿਹਾ, ਪੰਜਾਬ ਵਾਸਤੇ ਰਿਲੀਜ਼ ਨਹੀਂ ਕੀਤਾ ਜਾ ਰਿਹਾ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦਾ 950 ਕਰੋੜ। ਇਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਫੰਡ ਤੇ ਮੰਡੀ ਡਿਵੈਲਪਮੈਂਟ ਫੰਡ, ਇਹ ਦੋਨੋਂ ਮਿਲਾ ਕੇ ਤਕਰੀਬਨ 6800 ਕਰੋੜ ਰੁਪਇਆ ਆਰਡੀਐਫ ਤੇ ਐਮਡੀਐਫ ਜਿਹੜਾ ਮੰਡੀ ਡਿਵੈਲਪਮੈਂਟ ਫੰਡ ਹੈ 177 ਕਰੋੜ ਰੁਪਇਆ, ਉਹ ਵੀ 2 ਸਾਲ ਹੋ ਗਏ ਆ ਭਾਰਤ ਸਰਕਾਰ ਪੰਜਾਬ ਦਾ ਰਿਲੀਜ਼ ਨਹੀਂ ਕਰ ਰਹੀ। ਤੇ ਆਯੂਸ਼ ਜਿਹੜੀ ਯੋਜਨਾ ਹੈ ਉਹ ਵੀ ਹੈਲਥ ਸੈਕਟਰ ਨਾਲ ਜੁੜੀ ਹੈ, 220 ਕਰੋੜ ਰੁਪਇਆ ਉਹ ਵੀ ਭਾਰਤ ਸਰਕਾਰ ਜਿਹੜੀ ਹੈ ਪੰਜਾਬ ਦਾ ਬਣਦਾ ਹੱਕ ਪੰਜਾਬ ਨੂੰ ਨਹੀਂ ਦੇ ਰਹੀ। ਤਾਂ ਹੀ ਮੈਂ ਕਿਹਾ ਟੋਟਲ 8000 ਕਰੋੜ ਰੁਪਈਆ ਮੈਂ ਨੱਡਾ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਬੀਜੇਪੀ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ 2 ਸਾਲਾਂ ਤੋਂ, ਜਿਹਦੇ ਬਾਰੇ ਅਸੀਂ ਵਾਰ-ਵਾਰ ਰਿਕੁਐਸਟ ਵੀ ਕੀਤੀ। ਈਵਨ ਲਾਸਟ ਮਾਨਸੂਨ ਦਾ ਜਿਹੜਾ ਸੈਸ਼ਨ ਹੋਇਆ, ਬਜਟ ਮਾਨਸੂਨ ਸੈਸ਼ਨ ਜਿਹੜਾ ਲੋਕ ਸਭਾ ਦਾ ਔਰ ਰਾਜ ਸਭਾ ਦਾ, ਉਹਦੇ 'ਚ ਵੀ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਰਾਜ ਸਭਾ 'ਚ ਵੀ ਔਰ ਲੋਕ ਸਭਾ 'ਚ ਵੀ ਭਾਰਤ ਸਰਕਾਰ ਨੂੰ ਬੇਨਤੀ ਕੀਤੀ, ਇਹ ਟੇਕ ਅਪ ਕੀਤਾ ਇਸ਼ੂ ਵੀ ਸਾਡਾ ਰੂਰਲ ਡਿਵੈਲਪਮੈਂਟ ਫੰਡ, ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਸਰਵ ਸਿੱਖਿਆ ਅਭਿਆਨ ਦਾ ਪੈਸਾ, ਆਯੂਸ਼ ਦਾ ਪੈਸਾ ਤਕਰੀਬਨ 8000 ਕਰੋੜ ਰੁਪਇਆ ਸਾਡਾ ਜਾਰੀ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਇਹ ਪੈਸੇ ਦੀ ਵਰਤੋਂ ਕੀਤੀ ਜਾਵੇ।
ਤਾਂ ਮੈਂ ਸ਼ਬਦ ਵਰਤਿਆ, ਬੀਜੇਪੀ ਵਾਲੇ ਸਾਡਾ ਨਹੀਂ ਦੇ ਰਹੇ ਤੇ ਉੱਤੋਂ ਚੋਰੀ ਤੇ ਸੀਨਾ ਚੋਰੀ ਵੀ, ਨਾਲੇ ਤੇ ਚੋਰੀ, ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ। ਪੰਜਾਬ ਨਾਲ ਕਿਸ ਹੱਦ ਤੱਕ ਵਿਤਕਰਾ ਹੋ ਰਿਹਾ? ਇੱਕ ਐਗਜ਼ਾਮਪਲ ਹੋਰ ਵੀ ਦਊਂਗਾ ਇਹਦੇ ਨਾਲ ਮੈਂ ਤੁਹਾਨੂੰ। PSPCL 2300 crore ਰੁਪਇਆ ਦਾ ਜਿਹੜਾ ਆ ਉਹਦੀ ਲਿਮਿਟ ਸੀ ਕਰਜ਼ਾ ਚੁੱਕਣ ਦੀ, ਉਹਨੂੰ ਪਰਸੈਂਟ ਜਿਹੜਾ ਆ ਡਿਕਰੀਜ਼ ਕਰਤਾ ਇਹਨਾਂ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਰਿਡਿਊਸ ਕਰਤਾ ਵੀ ਤੁਸੀਂ ਇਹ ਜਿਹੜਾ PSPCL ਵਾਸਤੇ ਵੀ ਪੈਸਾ ਜਿਹੜਾ ਆ ਤੁਸੀਂ ਨਹੀਂ ਲੈ ਸਕਦੇ, ਕਰਜ਼ਾ ਨਹੀਂ ਲੈ ਸਕਦੇ। ਸਾਡੇ ਤੇ ਪਾਬੰਦੀ ਲਾਈ ਆ ਸਿਰਫ ਪੰਜਾਬ ਤੇ। ਹੋਰ ਪੰਜਾਬ ਦੇ ਜਿਹੜੇ ਗੋਦਾਮ ਹੈ ਉਹ ਭਰੇ ਪਏ ਅਨਾਜ ਨਾਲ, ਔਰ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਦੇ ਫੂਡ ਐਂਡ ਜਿਹੜੇ ਪ੍ਰੋਸੈਸ ਮਿਨਿਸਟਰ ਹੈ, ਉਹ ਵੀ ਦਿੱਲੀ ਜਾ ਕੇ ਕੇਂਦਰ ਦੇ ਮੰਤਰੀਆਂ ਨੂੰ ਮਿਲ ਚੁੱਕੇ ਆ, ਮੁੱਖ ਮੰਤਰੀ ਜੀ ਚਿੱਠੀ ਲਿਖ ਚੁੱਕੇ ਆ, ਤਮਾਮ ਸਾਡੇ ਅਫੀਸ਼ੀਅਲਸ ਕੰਸਰਨ ਡਿਪਾਰਟਮੈਂਟ ਦੇ ਵਾਰ-ਵਾਰ ਦਿੱਲੀ ਸਰਕਾਰ ਨੇ ਟੇਕ ਅਪ ਇਸ਼ੂ ਕਰ ਚੁੱਕੇ ਆ। ਅੱਜ ਵੀ ਕਿਉਂਕਿ ਅਗਲੀ 30 ਤਰੀਕ ਨੂੰ 30 ਸਤੰਬਰ ਤੋਂ ਪੰਜਾਬ ਦੀਆਂ ਮੰਡੀਆਂ ਝੋਨਾ ਆਉਣ ਲੱਗ ਜਾਣਾ, ਅੱਜ ਵੀ ਪੰਜਾਬ ਦੇ ਗੋਦਾਮਾਂ ਚੋਂ ਜਿਹੜੀ ਫਸਲ ਹੈ ਉਹ ਭਾਰਤ ਸਰਕਾਰ ਚੁੱਕਣ ਨੂੰ ਤਿਆਰ ਨਹੀਂ ਹੈ। ਵਿਤਕਰਾ ਨਹੀਂ ਹੈ ਤੇ ਕੀ ਹੈ? ਇਸ ਤੋਂ ਵੱਧ ਵਿਤਕਰਾ ਪੰਜਾਬ ਨਾਲ ਕੀ ਹੋ ਸਕਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਇੱਕ ਇੱਕ ਪੈਸਾ ਜਿਹੜਾ ਉਹਨਾਂ ਦੀ ਕਮਾਈ ਚੋਂ ਅੱਡ ਅੱਡ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਕੱਠਾ ਕੀਤਾ, ਉਹ ਸਾਨੂੰ ਦੇਣ ਨੂੰ ਤਿਆਰ ਨਹੀਂ ਹੈ, ਤੇ ਉੱਤੋਂ ਕਹਿੰਦੇ ਜੀ ਪੰਜਾਬ ਸਰਕਾਰ ਮਰੀਜ਼ਾਂ ਦਾ ਇਲਾਜ ਨਹੀਂ ਕਰਾ ਰਹੀ। ਮੈਨੂੰ ਇਸ ਗੱਲ ਦੀ ਤਾਂ ਤਸੱਲੀ ਹੋਈ ਅੱਜ ਪੱਤਰਕਾਰ ਵੀਰੋ ਕਿ ਅੱਜ ਤਕਰੀਬਨ 2.5 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ। ਅੱਜ 2.5 ਸਾਲਾਂ ਬਾਅਦ ਘੱਟੋ ਘੱਟ ਚਾਹੇ ਜੇਪੀ ਨੱਡਾ ਜੀ ਹੋਣ ਹੈਲਥ ਮਿਨਿਸਟਰ, ਚਾਹੇ ਬੀਜੇਪੀ ਦੇ ਦੂਜੇ ਤੀਜੇ ਲੀਡਰ ਜਿਹੜੇ ਦਿੱਲੀ ਤੋਂ ਆ, ਉਹਨਾਂ ਨੂੰ ਘੱਟੋ ਘੱਟ ਪੰਜਾਬ ਦੀ ਯਾਦ ਤੇ ਆਈ। ਲੇਕਿਨ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਔਰ ਬੀਜੇਪੀ ਦੀ ਤਮਾਮ ਲੀਡਰਸ਼ਿਪ ਜਿਹੜਾ ਤਾਨਾਸ਼ਾਹੀ ਤਰੀਕੇ ਨਾਲ ਪੰਜਾਬ ਦਾ ਵਿਤਕਰਾ ਕਰ ਰਹੀ ਹੈ ਕਿ ਸਾਡਾ 8000 ਕਰੋੜ ਰੁਪਈਆ ਜਿਹਦੇ ਨੇ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਣਨੀਆਂ। ਤੁਸੀਂ ਆਪ ਅੰਦਾਜ਼ਾ ਲਾਓ, ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਤਿੰਨ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਭਾਈਵਾਲ ਸੀ। ਉਹ ਤਿੰਨ ਕਾਨੂੰਨ ਤੇ ਵਾਪਸ ਲੈ ਲਏ ਜਦੋਂ ਵੱਡਾ ਐਜੀਟੇਸ਼ਨ ਚੱਲਿਆ, ਬਹੁਤ ਵੱਡੀ ਲੜਾਈ ਲੜੀ ਕਿਸਾਨਾਂ ਨੇ।
ਲੇਕਿਨ ਬੀਜੇਪੀ ਨੂੰ ਇਹ ਸਮਝ ਆ ਗਈ ਕਿ ਪੰਜਾਬ ਦਾ ਮੰਡੀਕਰਨ ਸਿਸਟਮ, ਪੇਂਡੂ ਅਰਥਚਾਰਾ ਬੜਾ ਮਜ਼ਬੂਤ ਹੈ, ਇਹਨੂੰ ਤਹਿਸ ਨਹਿਸ ਕਰਨ ਵਾਸਤੇ ਅੱਜ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਕੇ ਬੈਠੇ ਆ। ਮਕਸਦ ਬੀਜੇਪੀ ਦਾ ਇੱਕੋ ਹੀ ਆ ਕਿ ਪੰਜਾਬ ਦੀਆਂ ਮੰਡੀਆਂ ਖਤਮ ਹੋ ਜਾਣ, ਪੰਜਾਬ ਦੀਆਂ ਸੜਕਾਂ ਖਤਮ ਹੋ ਜਾਣ, ਪੰਜਾਬ ਦਾ ਕਿਸਾਨ ਮਾਰਿਆ ਜਾਵੇ, ਪੰਜਾਬ ਦਾ ਗਰੀਬ ਮਾਰਿਆ ਜਾਵੇ। ਇਹਦੇ ਲਈ ਵਿਤਕਰੇ ਦੀ ਤਰ੍ਹਾਂ ਪੰਜਾਬ ਨਾਲ ਇੱਕ ਬਹੁਤ ਮੰਦਭਾਗਾ ਜਿਹਨੂੰ ਕਹਿ ਸਕਦੇ ਹੋ ਰਵੱਈਆ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਦਾ, ਉਹਦਾ ਇਹ ਵਾਰ-ਵਾਰ ਪ੍ਰਗਟਾਵਾ ਕਰ ਰਿਹਾ। ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ, ਚਾਹੇ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਜਿਹੜਾ ਉਹ ਡਿਕਰੀਜ਼ ਕਰਤਾ ਹੈ, ਤੇ ਚਾਹੇ ਸਾਡੇ ਗੋਦਾਮਾਂ ਚੋਂ ਫਸਲ ਚੱਕਣ ਦੀ ਗੱਲ ਹੈ, ਹਰ ਥਾਂ ਤੇ ਪੰਜਾਬ ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ। 180 85 ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ, ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ 2-2.5 ਮਹੀਨਿਆਂ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡੇ ਮੰਤਰੀ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅਫੀਸ਼ੀਅਲ ਸਾਹਿਬਾਨ, ਕਿ ਇਹ ਗੋਦਾਮ ਖਾਲੀ ਕਰਵਾਓ, ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ? ਬੀਜੇਪੀ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਬੀਜੇਪੀ, ਮੋਦੀ ਸਾਹਿਬ ਦੀ ਸਰਕਾਰ ਇੱਕੋ ਹੀ ਮਕਸਦ ਨਾਲ ਪੰਜਾਬ ਨਾਲ ਦੇਖਦੀ ਕਿ ਪੰਜਾਬ ਦਾ ਨੁਕਸਾਨ, ਪੰਜਾਬ ਦਾ ਆਰਥਿਕ ਜਿਹੜਾ ਪੇਂਡੂ ਆਰਥਿਕ ਜਿਹੜਾ ਢਾਂਚਾ ਉਹਨੂੰ ਤਹਿਸ ਨਹਿਸ ਕਿਸ ਤਰ੍ਹਾਂ ਕਰਨਾ, ਪੰਜਾਬ ਨੂੰ ਨੁਕਸਾਨ ਕਿਸ ਤਰ੍ਹਾਂ ਪਹੁੰਚਾਉਣਾ, ਇਹਦੇ ਲਈ ਜਿਹੜੀ ਆ ਬੀਜੇਪੀ ਸਰਕਾਰ ਲੱਗੀ ਆ। ਲੇਕਿਨ ਮੈਂ ਨੱਡਾ ਜੀ ਨੂੰ ਔਰ ਤਮਾਮ ਬੀਜੇਪੀ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ, ਪੰਜਾਬੀ ਨਾ ਤੇ ਡਰਨ ਵਾਲੇ ਆ ਤੇ ਨਾ ਤੁਹਾਡੇ ਤੋਂ ਘਬਰਾਉਣ ਵਾਲੇ ਆ। ਅਸੀਂ ਭੀਖ ਨਹੀਂ ਮੰਗ ਰਹੇ ਮੋਦੀ ਜੀ, ਨੱਡਾ ਜੀ, ਅਸੀਂ ਭੀਖ ਨਹੀਂ ਮੰਗ ਰਹੇ। ਪੰਜਾਬ ਦੇ ਲੋਕਾਂ ਦੇ ਹੱਕ ਦਾ ਪੈਸਾ ਤੁਸੀਂ ਨਹੀਂ ਦੇ ਰਹੇ, ਪੰਜਾਬ ਦੀ ਸਰਕਾਰ ਨਾਲ, ਪੰਜਾਬ ਦੇ ਲੋਕਾਂ ਨਾਲ ਤੁਸੀਂ ਵਿਤਕਰਾ ਕਰ ਰਹੇ ਹੋ, ਤੁਹਾਨੂੰ ਇਹਦਾ ਖਮਿਆਜਾ ਜਿਹੜਾ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ। ਸੋ ਆਹ ਜਿਹੜੀ ਤਸਵੀਰ ਹੈ ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ, ਇਹ ਅਸਲ ਤਸਵੀਰ ਹੈ ਕਿ ਪੰਜਾਬ ਦਾ ਇਕਨੋਮਿਕ ਤਰੀਕੇ ਜਿਹੜਾ ਪੂਰਾ ਢਾਂਚਾ ਹੈ ਉਹਨੂੰ ਖਤਮ ਕਰਨ ਲਈ, ਉਹਨੂੰ ਤਹਿਸ ਨਹਿਸ ਕਰਨ ਲਈ ਭਾਜਪਾ ਰੋਜ਼ ਅੱਡ ਅੱਡ ਤਰੀਕੇ ਨਾਲ ਸਾਜ਼ਿਸ਼ਾਂ ਕਰ ਰਹੀ ਹੈ। ਸੋ ਇਹਦੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਈਵਨ ਇੱਕ ਲਾਸਟ, ਸੌਰੀ, ਮੈਂ ਇੱਕ ਬਹੁਤ ਇੰਪੋਰਟੈਂਟ ਪੁਆਇੰਟ, ਈਵਨ ਮੈਂ ਜਿਹੜਾ ਇਹ ਗੁਣਗਾਨ ਗਾ ਰਿਹਾ ਆਪਣੇ ਹੈਲਥ ਜਿਹੜੀ ਮਿਨਿਸਟਰੀ ਦਾ ਤੇ ਯੋਜਨਾਵਾਂ ਦਾ, ਅੱਜ ਵੀ ਬੀਜੇਪੀ ਦਾ ਇੱਕ ਨੇਤਾ ਜਿਹੜਾ ਦਿੱਲੀ ਦਾ ਸਿੱਖ ਨੇਤਾ ਹੈ, ਆਪਣੇ ਆਪ ਨੂੰ ਕਹਿੰਦਾ ਹੈ ਸਿੱਖ ਨੇਤਾ ਤਾਂ ਨਹੀਂਗਾ, ਉਹ ਵੀ ਮੋਦੀ ਦੇ ਗੁਣ ਗਾ ਰਿਹਾ ਸੀ। ਅੱਜ ਮੇਰੇ ਕੋਲ ਅਖਬਾਰ ਹੈ, ਇੰਡੀਆ ਦਾ ਇੱਕ ਲੀਡਿੰਗ ਨਿਊਜ਼ਪੇਪਰ ਹੈ, ਉਹ ਵੀ ਇਹ ਕਹਿ ਰਿਹਾ ਹੈ ਕਿ ਲੋਕਾਂ ਦੀ ਸਿਹਤ ਨਾਲ ਲਗਾਤਾਰ ਕੇਂਦਰ ਸਰਕਾਰ ਜਿਹੜੀ ਆ ਉਹ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ 2.5% ਜੀਡੀਪੀ ਦਾ ਖਰਚ ਜਿਹੜਾ ਆ, ਦੇਸ਼ ਦੀ ਜੀਡੀਪੀ ਦਾ ਹੈਲਥ ਸੈਕਟਰ ਤੇ ਕਰਨਾ ਹੈ, ਉਹ ਲਗਾਤਾਰ ਮੋਦੀ ਸਰਕਾਰ ਦੇ ਬਜਟ 'ਚ ਘਟਦਾ ਜਾ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ ਨੱਡਾ ਜੀ, ਇਹ ਦੇਸ਼ ਦਾ ਲੀਡਿੰਗ ਨਿਊਜ਼ਪੇਪਰ ਕਹਿ ਰਿਹਾ ਹੈ। ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਲੋਕਾਂ ਦੀ ਜ਼ਿੰਦਗੀਆਂ ਨੂੰ ਖਤਮ ਕਰ ਰਹੇ ਹੋ, ਤੁਸੀਂ ਹੈਲਥ ਸੈਕਟਰ ਨੂੰ ਦੇਸ਼ ਦੇ ਨੂੰ ਖਤਮ ਕਰ ਰਹੇ ਹੋ, ਤੁਸੀਂ ਪੰਜਾਬ ਨਾਲ ਵਿਤਕਰਾ ਕਰ ਰਹੇ ਹੋ। ਇਹ ਸਾਰੇ ਤੱਥ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਸਵਾਲ ਹੋਵੇ ਤੇ ਕਰ ਸਕਦੇ।
ਡਾਕਟਰ ਸਾਹਿਬ, ਲਗਾਤਾਰ ਜਿਹੜਾ।